ਅਨਮੋਲ ਸਾਹਿਬ, ਅੱਜ ਨਿਹਾਲ ਸਿੰਘ ਵਾਲਾ ਵਿਖੇ ਪਹੁੰਚੇ ਆ ਤੁਸੀਂ, ਚੋਣ ਪ੍ਰਚਾਰ ਕਿਹੋ ਜਿਹਾ ਰਿਸਪੌਂਸ ਹੈ ਲੋਕਾਂ ਦਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਰਿਸਪੌਂਸ ਹੈ ਜੀ। ਤੁਸੀਂ ਦੇਖ ਹੀ ਰਹੇ ਹੋ ਲੋਕ ਕਿੰਨੇ ਆਏ ਹੋਏ ਨੇ, ਸਾਡੇ ਨਾਲ ਸਾਥ ਦੇ ਰਹੇ ਨੇ ਔਰ ਸਾਰੇ ਦੁਕਾਨਦਾਰ ਜਿਹੜਾ ਜਿੰਨੇ ਭਾਈਚਾਰਾ ਸਾਰਾ ਬਾਜ਼ਾਰ ਵਾਲਾ ਸਾਰਾ ਨਾਲ ਹੈ ਜੀ ਔਰ ਬਹੁਤ ਖੁਸ਼ੀ ਹੋ ਰਹੀ ਹੈ।
ਬੀਤੇ ਦਿਨੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਜਿਹੜਾ ਇੱਕ ਵੱਡਾ ਦੋਸ਼ ਲਗਾਇਆ ਗਿਆ, ਮਤਲਬ ਉਹਨਾਂ ਨੇ ਸਵਾਲ ਉਠਾਇਆ ਕਿ 1 ਤਰੀਕ ਨੂੰ ਜਿਹੜੀ VOTING, ਉਸ ਤੋਂ ਬਾਅਦ ਕਰਮਜੀਤ ਅਨਮੋਲ ਜਿਹੜੇ ਤੁਹਾਨੂੰ ਹਲਕੇ ਦੇ ਵਿੱਚ ਨਜ਼ਰ ਨਹੀਂ ਆਉਣਗੇ, ਉਹ ਤਾਂ ਫਿਲਮਾਂ ਦਾ ਕੰਮ ਹੈ ਉਹਨਾਂ ਦਾ, ਉਹ ਆਪਣੀਆਂ ਫਿਲਮਾਂ ਬਣਾਉਣ ਲਈ ਚਲੇ ਜਾਣਗੇ।
ਤੇ ਮੈਂ ਕਿਹੜਾ ਤ੍ਰਿਵੇਂਦਰਮ ਜਾਣਾ, ਪੰਜਾਬ 'ਚ ਹੀ ਆ ਮੈਂ। ਜੋ ਵੀ ਜਾਣਾ ਹੋਊਗਾ ਤਾਂ ਮੈਂ ਕਿਤੇ ਹੋਰ ਥੋੜ੍ਹਾ ਜਾਣਾ।
ਤੁਸੀਂ ਆਪਣਾ ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਆ?
ਆਪਣੇ ਆਪ ਨਾਲ।
ਡਾਕਟਰ ਸਾਹਿਬ, ਅੱਜ ਜਿਹੜਾ ਚੋਣ ਪ੍ਰਚਾਰ ਕਰਨ ਲਈ ਕਰਮਜੀਤ ਅਨਮੋਲ ਜੀ ਨਿਹਾਲ ਸਿੰਘ ਵਾਲਾ ਦੇ ਵਿੱਚ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਬਹੁਤ ਚੰਗੀ ਗੱਲ ਹੈ ਜੀ, ਬੜਾ ਇਹਨਾਂ ਦਾ ਰੁਝੇਵਾਂ, ਕਿਉਂਕਿ ਲੋਕ ਸਭਾ ਹਲਕਾ ਬੜਾ ਵੱਡਾ ਹਲਕਾ ਹੁੰਦਾ ਤੇ ਬੜੀ ਮੁਸ਼ਕਲ ਨਾਲ ਅਸੀਂ ਇਹਨਾਂ ਤੋਂ ਟਾਈਮ ਲੈਂਦੇ ਹਾਂ ਤੇ ਅੱਜ ਅਸੀਂ ਨਿਹਾਲ ਸਿੰਘ ਵਾਲਾ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ ਔਰ ਜਿਹੜੀ ਵੀ ਦੁਕਾਨ ਦੇ ਵਿੱਚ ਅਸੀਂ ਜਾਂਦੇ ਹਾਂ ਤੇ ਸਾਨੂੰ ਤੇ ਬੜਾ ਰਿਸਪੌਂਸ ਮਿਲਦਾ, ਲੋਕ ਬੜੇ ਉਤਸ਼ਾਹਤ ਨੇ ਕਿ ਅਸੀਂ ਝਾੜੂ ਨੂੰ ਵੋਟਾਂ ਪਾਉਣੀਆਂ ਔਰ ਕਰਮਜੀਤ ਅਨਮੋਲ ਜੀ ਨੂੰ ਅਸੀਂ ਲੋਕ ਸਭਾ ਦੇ ਵਿੱਚ ਭੇਜਣਾ, MP ਬਣਾਉਣਾ।
ਤੇ ਜੇ ਹਲਕਾ ਨਿਹਾਲ ਸਿੰਘ ਵਾਲਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੀਆਂ ਚੋਣਾਂ ਦੇ ਵਿੱਚ ਵੀ ਜਦੋਂ ਪ੍ਰੋਫੈਸਰ ਸਾਧੂ ਸਿੰਘ ਜੀ ਨੇ ਚੋਣ ਲੜੀ ਸੀ, ਉਸ ਵੇਲੇ ਵੀ ਨਿਹਾਲ ਸਿੰਘ ਵਾਲਾ ਹਲਕਾ ਨੇ ਵੱਡੀ ਲੀਡ ਦਿੱਤੀ ਸੀਗੀ। ਇਸ ਵਾਰ ਤੁਹਾਨੂੰ ਜਿਹੜੀਆਂ ਸੰਭਾਵਨਾਵਾਂ ਕਿਵੇਂ ਨਜ਼ਰ ਆ ਰਹੀਆਂ?
ਬਿਲਕੁਲ ਜੀ, ਐਤਕੀ ਅਸੀਂ ਉਸ ਤੋਂ ਵੀ ਵੱਡੀ ਲੀਡ ਹਾਸਲ ਕਰਾਂਗੇ। ਪਿਛਲੀ ਵਾਰ ਅਸੀਂ ਵਿਧਾਨ ਸਭਾ ਦੇ ਵਿੱਚ 38,000 ਤੇ ਜਿੱਤ ਪ੍ਰਾਪਤ ਕੀਤੀ ਸੀ, ਐਤਕੀ 60,000 ਤੇ ਜਿੱਤ ਪ੍ਰਾਪਤ ਕਰਾਂਗੇ ਨਿਹਾਲ ਸਿੰਘ ਵਾਲਾ।
ਵਿਰੋਧੀ ਧਿਰਾਂ ਵੱਲੋਂ ਆਮ ਆਦਮੀ ਪਾਰਟੀ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਆ, ਉਹਨਾਂ ਦਾ ਕਹਿਣਾ ਕਿ ਜਿਹੜੇ ਵਾਅਦੇ, ਚੋਣ ਵਾਅਦੇ ਕੀਤੇ ਸੀ 2022 ਦੀਆਂ ਚੋਣਾਂ ਸਮੇਂ, ਤੇ ਉਹ ਪੂਰੇ ਨਹੀਂ ਕੀਤੇ ਗਏ। ਸਭ ਤੋਂ ਵੱਡਾ ਉਹਨਾਂ ਨੇ ਜਿਹੜਾ ਸਵਾਲ ਉਠਾਇਆ ਕਿ 1000 ਰੁਪਇਆ ਜਿਹੜਾ ਔਰਤਾਂ ਦੇ ਨਾਲ ਵਾਅਦਾ ਕੀਤਾ ਸੀ, ਉਹ ਹਾਲੇ ਤੱਕ 3 ਸਾਲ ਹੋ ਗਏ, ਮਤਲਬ ਹਾਲੇ ਤੱਕ ਉਹ ਪੂਰਾ ਨਹੀਂ ਕੀਤਾ ਗਿਆ। ਕੀ ਕਹਿਣਾ ਚਾਹੋਗੇ?
ਵਾਅਦੇ ਪੂਰੇ ਕੀਤੇ ਗਏ ਨੇ, ਜਿਹੜੇ ਵਿਰੋਧੀ ਆ ਉਹਨਾਂ ਕੋਲੇ ਕਹਿਣ ਨੂੰ ਕੁਝ ਹੈ ਨਹੀਂ, ਇਸ ਕਰਕੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਅਸੀਂ ਬਿਜਲੀ ਮਾਫੀ ਦਾ ਵਾਅਦਾ ਕੀਤਾ ਸੀ, ਕੀ ਬਿਜਲੀ ਮਾਫੀ ਹੋਈ ਨਹੀਂ? ਅੱਜ ਜਿਹੜੇ ਤੁਸੀਂ 1000 ਰੁਪਏ ਦੀ ਗੱਲ ਕਰਦੇ ਹੋ, ਜਦੋਂ ਘਰ ਦੇ ਵਿੱਚ 5-5, 6 ਹਜ਼ਾਰ ਜਿਹੜਾ ਬਿਜਲੀ ਦਾ ਬਿੱਲ ਆਉਂਦਾ ਸੀ ਉਹ ਬੰਦ ਹੋ ਗਿਆ ਤੇ ਉਹ 5000 6000 ਉਹ ਘਰ ਦੇ ਵਿੱਚ ਹੀ ਚਲਾ ਗਿਆ ਨਾ। ਬਾਕੀ ਜਿੰਨੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਰਹੀ ਹੈ ਪਾਰਟੀ, ਔਰ ਜਿਹੜੇ ਨਹੀਂ ਵੀ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਪੰਜਾਬ, ਉਹਨਾਂ ਨੇ ਉਹ ਵੀ ਵਾਅਦੇ ਪੂਰੇ ਕੀਤੇ ਜਿਹੜੇ ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਕਹੇ ਵੀ ਨਹੀਂ ਸੀ।
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਲੋਕ ਜਿਹੜਾ ਦੁਬਾਰਾ ਵਿਸ਼ਵਾਸ ਜਤਾਉਣਗੇ ਪਾਰਟੀ ਦੇ ਵਿੱਚ?
ਬਿਲਕੁਲ ਜੀ, ਪੰਜਾਬ ਖੇਤੀ ਪ੍ਰਧਾਨ ਸੂਬਾ, ਪਿਛਲੇ 45 ਸਾਲ ਤੋਂ ਖੇਤਾਂ ਦੇ ਵਿੱਚ ਪਾਣੀ ਨਹੀਂ ਸੀ ਔਰ ਅੱਜ ਖੇਤਾਂ ਦੇ ਵਿੱਚ ਪਾਣੀ ਆ। ਕਿਸਾਨੀ, ਜਵਾਨੀ ਤੇ ਦੂਸਰੇ ਦੁਕਾਨਦਾਰ, ਵਪਾਰੀ ਸਾਰੇ ਆਮ ਆਦਮੀ ਪਾਰਟੀ ਦੇ ਨਾਲ ਆ, ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਹੋਈ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਕਰਮਜੀਤ ਅਨਮੋਲ ਜੀ ਦਾ, manjitsinghbilaspur ਜੀ ਦਾ, ਜਿਨ੍ਹਾਂ ਨੇ ਟਾਈਮ ਦਿੱਤਾ ਨਿਹਾਲ ਸਿੰਘ ਵਾਸਤੇ।
ਕਰ ਦੂਗਾ ਵੀਰੇ।
ਤੇ ਅੱਜ ਅਸੀਂ ਵਧੀਆ ਨਿਹਾਲ ਸਿੰਘ ਵਾਲੇ ਦੁਕਾਨਾਂ ਡੋਰ ਟੂ ਡੋਰ ਕਰ ਰਹੇ ਹਾਂ। ਬਹੁਤ ਸੋਹਣਾ ਰਿਸਪੌਂਸ ਆ, ਹਰੇਕ ਥਾਂ ਸਾਨੂੰ ਸਨਮਾਨ ਉਹ ਕਰ ਰਹੇ ਆ ਕਰਮਜੀਤ ਅਨਮੋਲ ਜੀ ਨੂੰ, ਕਿਤੇ ਹਰੇਕ ਥਾਂ ਲੱਡੂ ਨਾਲ ਤੋਲੇ ਤੋਲੇ ਜਾ ਰਹੇ ਆ। ਇਸ ਕਰਕੇ ਸਾਨੂੰ ਬਹੁਤ ਮਤਲਬ ਕਿ ਵਧੀਆ ਮਿਲ ਰਿਹਾ ਪਿਆਰ। ਤੇ ਪਹਿਲਾਂ ਵੀ ਇੱਥੇ ਆਮ ਆਦਮੀ ਪਾਰਟੀ ਨੂੰ ਐਮਐਲਏ ਮੌਕੇ ਬਹੁਤ ਸੋਹਣਾ ਪਿਆਰ ਮਿਲਿਆ ਸੀ ਤੇ ਹੁਣ ਵੀ ਸਾਨੂੰ ਉਮੀਦ ਹੈ ਬਹੁਤ ਸੋਹਣਾ ਪਿਆਰ ਮਿਲੂਗਾ ਸਾਨੂੰ।
ਨਿਹਾਲ ਸਿੰਘ ਵਾਲਾ ਦਾ ਇਹ ਰਿਕਾਰਡ ਰਿਹਾ ਕਿ ਪਹਿਲਾਂ ਵੀ ਜਦੋਂ ਪ੍ਰੋਫੈਸਰ ਸਾਧੂ ਸਿੰਘ ਨੇ ਚੋਣ ਜਿੱਤੀ ਸੀ ਤਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਵੱਡੀ ਲੀਡ ਸੀ। ਕਿਵੇਂ ਨਜ਼ਰ ਆਉਂਦਾ ਇਸ ਵਾਰ ਕੀ ਕੁਝ ਵਿਸ਼ਵਾਸ ਜਤਾਉਣਗੇ?
ਚਲੋ ਜੀ,
ਹਾਂਜੀ ਜੀ, ਇਸ ਵਾਰ ਵੀ ਵਿਸ਼ਵਾਸ ਹੈ ਲੋਕਾਂ ਦਾ ਆਮ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਤੇ ਸਾਰਿਆਂ ਨੂੰ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਹੈ, ਕਿਉਂਕਿ ਬਹੁਤ ਸੋਹਣੇ ਕੰਮ ਕਰ ਰਹੀ ਹੈ ਤੇ ਉਮੀਦ ਹੈ ਵੀ ਅੱਗੇ ਵੀ ਆਪਾਂ ਬਹੁਤ ਸੋਹਣੇ ਸਰਕਾਰ ਕੰਮ ਕਰੂਗੀ, ਤਾਂ ਹੀ ਲੋਕਾਂ ਨੂੰ ਵਿਸ਼ਵਾਸ ਆ, ਇਸ ਨਾਲ ਲੋਕੀ ਨਾਲ ਆ।
ਕਿਵੇਂ ਲੱਗਦਾ ਲੋਕਾਂ ਦਾ ਰਿਸਪੌਂਸ ਇਸ ਵਾਰ?
ਬਹੁਤ ਹੀ ਅੱਛਾ ਲੱਗਦਾ ਕਿਉਂਕਿ ਹੁੰਗਾਰਾ ਬਹੁਤ ਵਧੀਆ ਮਿਲਦਾ, ਦੁਕਾਨਦਾਰ ਵੀਰਾਂ ਨੇ ਬਹੁਤ ਚਾਅ ਨਾਲ ਮਿਲਦੇ ਆ, ਕਿਉਂਕਿ ਨਾਲ ਵਿਸ਼ਵਾਸ ਵੀ ਦਿਵਾਉਂਦੇ ਆ ਵੀ ਬਹੁਤ ਵੱਡੀ ਲੀਡ ਨਾਲ ਉਹਨੂੰ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਇਹ ਤੁਹਾਨੂੰ ਕੀ ਲੱਗਦਾ, ਜਿਵੇਂ ਪਹਿਲਾਂ ਪ੍ਰੋਫੈਸਰ ਸਾਧੂ ਸਿੰਘ ਦੀ ਚੋਣ ਵੇਲੇ ਵੱਡੀ ਲੀਡ ਦੇ ਨਾਲ ਜਿਹੜਾ ਇੱਥੋਂ ਨਿਹਾਲ ਸਿੰਘ ਵਾਲੇ ਦੇ ਵਿੱਚੋਂ ਜਿੱਤੇ ਸੀ ਉਹ, ਤੇ ਨਿਹਾਲ ਸਿੰਘ ਵਾਲੇ ਦੇ ਲੋਕ ਇੱਕ ਵਾਰ ਫੇਰ ਜਿਹੜਾ ਉਹ ਰਿਕਾਰਡ ਕਾਇਮ ਕਰਨਗੇ?
ਬਿਲਕੁਲ ਕਰਨਗੇ ਜੀ, ਰਿਕਾਰਡ ਕਰਨਗੇ, ਕਿਉਂਕਿ ਸਾਫ ਸੁਥਰਾ ਇਨਸਾਨ, ਬੇਦਾਗ ਤੇ ਲੋਕ ਪੜ੍ਹੇ ਲਿਖੇ ਹੋਣ ਕਾ ਜਾਣਕਾਰੀ ਹੈ ਲੋਕਾਂ ਨੂੰ, ਚੰਗਾ ਹੀ ਇਨਸਾਨ ਨੂੰ ਭੇਜਦੇ ਆ ਪਾਰਲੀਮੈਂਟ ਤੇ। ਇਸ ਲਈ ਐਰਕੀ ਵੀ ਇਹੀ ਕੁਛ ਕਰਨਗੇ ਜਿਵੇਂ ਸਾਧੂ ਸਿੰਘ ਵਾਰੀ ਹੋਇਆ ਸੀਗਾ ਜੀ।
ਜਿਹੜੇ ਕਰਮਜੀਤ ਅਨਮੋਲ ਜੀ ਦਾ ਮੁੱਖ ਮੁਕਾਬਲਾ ਤੁਸੀਂ ਕਿਹਦੇ ਨਾਲ ਗਿਣਦੇ ਹੋ?
ਕੋਈ ਮੁਕਾਬਲਾ ਨਹੀਂ ਗਾ ਜੀ, ਕਿਉਂਕਿ ਮੁਕਾਬਲਾ ਤਾਂ ਜੇ ਸਾਫ ਸੁਥਰੇ ਬੰਦੇ ਦਾ ਕਿਸੇ ਨਾਲ ਹੁੰਦਾ ਹੀ ਨਹੀਂ ਗਾ ਜੀ। ਬਹੁਤ ਵੱਡੀ ਲੀਡ ਨਾਲ ਜਿੱਤਣਗੇ ਤੇ ਮੁਕਾਬਲਾ ਤਾਂ ਉੱਥੇ ਹੀ ਗਿਣਿਆ ਜਾਂਦਾ ਜਿੱਥੇ ਕੋਈ ਪੁਰਾਣਾ ਕੈਂਡੀਡੇਟ ਹੋਵੇ, ਨਵਾਂ ਸਾਫ ਸੁਥਰਾ ਤੇ ਲੋਕਾਂ ਦੇ ਵਿੱਚ ਪਛਾਣ ਆ, ਤੇ ਇਸੇ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਕਿਸੇ ਦੇ ਨਾਲ ਬਰੋਬਰ ਕੋਈ ਹੋਊਗਾ ਜੀ।
ਮੁਕਾਬਲਾ।
ਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਕਰਮਜੀਤ ਅਨਮੋਲ ਜੀ ਪਹੁੰਚੇ ਆ ਨਿਹਾਲ ਸਿੰਘ ਵਾਲਾ ਦੇ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਕਰਨ ਲਈ, ਤੇ ਕਿਵੇਂ ਲੱਗਦਾ ਤੁਹਾਨੂੰ ਲੋਕਾਂ ਦਾ ਰਿਸਪੌਂਸ ਕਿਹੋ ਜਿਹਾ?
ਕੱਲ ਜਦੋਂ ਸਾਨੂੰ ਪਤਾ ਲੱਗਿਆ, ਐਮਐਲਏ ਸਾਹਿਬ ਨੇ ਸਾਰੇ ਵਲੰਟੀਅਰ ਸਾਹਿਬਾਨ ਨੂੰ, ਆਗੂ ਸਾਹਿਬਾਨ ਨੂੰ ਜਾਣਕਾਰੀ ਦਿੱਤੀ ਕਿ ਕਰਮਜੀਤ ਅਨਮੋਲ ਜੀ ਕੱਲ੍ਹ ਨੂੰ ਆਪਣੇ ਨਿਹਾਲ ਸਿੰਘ ਵਾਲਾ ਸ਼ਹਿਰ 'ਚ ਡੋਰ ਟੂ ਡੋਰ ਕਰਨ ਆਉਣਗੇ, ਤਾਂ ਖੁਸ਼ੀ ਦੀ ਹੱਦ ਨਹੀਂ ਰਹੀ ਸਾਡੇ ਵਲੰਟੀਅਰਾਂ ਦੀ, ਕਿਉਂਕਿ ਉਤਸ਼ਾਹ ਹੀ ਇੰਨਾ ਸਾਡੇ ਵਲੰਟੀਅਰਾਂ ਨੂੰ, ਆਗੂਆਂ ਨੂੰ ਉਤਸ਼ਾਹ ਕਿਉਂ ਆ? ਕਿਉਂਕਿ ਮਾਨ ਸਾਹਿਬ ਨੇ 2 ਸਾਲਾਂ 'ਚ ਲੋਕ ਪੱਖੀ ਕੰਮ ਕੀਤੇ ਆ। ਆਗੂਆਂ ਨੂੰ ਹੌਸਲਾ ਹੀ ਇੰਨਾ, ਸਾਡੇ ਵਲੰਟੀਅਰਾਂ ਨੂੰ ਚਾਅ ਖੁਸ਼ੀ ਇੰਨੀ ਹੈ ਕਿ ਸਾਡੀ ਸਰਕਾਰ ਨੇ ਕੰਮ ਕੀਤੇ ਆ, ਅਸੀਂ ਕੰਮ ਲੈ ਕੇ ਲੋਕਾਂ 'ਚ ਜਾ ਰਹੇ ਹਾਂ, ਤਾਂ ਕਰਕੇ ਪੂਰੇ ਉਤਸ਼ਾਹ ਦੇ ਨਾਲ
ਸ੍ਰੀ ਚਰਨਜੀਤ ਲਾਲ ਜੀ ਰਾਜਿਆਣੇ ਵਾਲੇ ਬਾਈ ਜੀ ਨੂੰ ਸਨਮਾਨਿਤ ਕਰ ਰਹੇ ਆ ਕਰਮਜੀਤ ਅਨਮੋਲ ਜੀ ਹੋਰਾਂ ਨੂੰ।
ਸਾਡੇ ਆਗੂ ਵਰਕਰ ਜਿਹੜੇ ਉਹ ਡੋਰ ਟੂ ਡੋਰ ਦੇ ਵਿੱਚ ਆਏ।
ਬਹੁਤ ਬਹੁਤ ਧੰਨਵਾਦ ਜੀ।
ਨਸ਼ੇ ਨੂੰ ਲੈ ਕੇ ਵਾਰ-ਵਾਰ ਜਿਹੜੇ ਸਵਾਲ ਉੱਠ ਰਹੇ ਆ ਕਿ ਨਸ਼ੇ ਦਾ ਮੁੱਦਾ ਜਿਹੜਾ ਇਸ ਵਾਰ ਚੋਣਾਂ ਦੇ ਵਿੱਚੋਂ ਗਾਇਬ ਹੈ, ਕੀ ਲੱਗਦਾ ਤੁਹਾਨੂੰ ਕਿ ਨਸ਼ੇ ਤੇ ਜਿਹੜਾ ਕਾਬੂ ਪਾਉਣ ਦੇ ਵਿੱਚ ਸਰਕਾਰ ਅਸਫਲ ਰਹੀ ਹੈ?
ਜਿਵੇਂ ਮਾਨ ਸਾਹਿਬ ਨੇ ਪਹਿਲਾਂ ਵੀ ਬੋਲਿਆ ਸੀ ਕਿ ਅਸੀਂ ਨਸ਼ੇ ਤੇ ਬਹੁਤ ਤਰੀਕੇ ਨਾਲ ਕੰਮ ਕਰ ਰਹੇ ਹਾਂ। ਉਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ ਕਿ ਜੇ ਆਪਾਂ ਨਸ਼ਾ ਇੱਕੋ ਦਮ ਨਾ ਤਾਂ ਬੰਦ ਹੋਵੇ, ਨਾ ਬੰਦ ਹੋ ਸਕਦਾ, ਇਹਨੂੰ ਸਿਸਟਮੈਟਿਕ ਢੰਗ ਨਾਲ ਬੰਦ ਕੀਤਾ ਜਾਊਗਾ। ਜਿੱਥੋਂ ਤੱਕ 2 ਸਾਲਾਂ ਦੀ ਸਰਕਾਰ ਦਾ ਸਵਾਲ ਆ, ਤੁਸੀਂ ਅੰਕੜੇ ਚੱਕ ਕੇ ਦੇਖ ਸਕਦੇ ਹੋ ਕਿ ਕਿੰਨਾ ਘਟ ਗਿਆ ਨਸ਼ਾ। ਮੈਂ ਇਹ ਨਹੀਂ ਕਹਿੰਦਾ ਕਿ ਵੀ ਨਸ਼ਾ ਖਤਮ ਹੋ ਗਿਆ, ਪਰ ਬਹੁਤ ਹੱਦ ਤੱਕ ਨਸ਼ਾ ਘੱਟ ਹੋਇਆ। ਜਿਹੜੇ ਨਸ਼ੇ ਦੇ ਸੁਦਾਗਰ, ਬੜੇ ਵੱਡੇ ਸੁਦਾਗਰ ਜਿਹੜੇ ਨਸ਼ੇ ਦੇ ਵਿੱਚ ਡੁੱਬੇ ਸੀ, ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ, ਉਹਨਾਂ ਨੂੰ ਸਰਕਾਰ ਅਟੈਚ ਕਰ ਰਹੀ ਆ। ਇਸ ਕਰਕੇ ਉਹਨਾਂ ਦਾ ਵੀ ਲੱਕ ਟੁੱਟ ਰਿਹਾ ਇਸ ਗੱਲ ਤੇ।